ਭਾਈ ਵੀਰ ਸਿੰਘ ਸਾਹਿਤ ਸਦਨ ਨਵੀਂ ਦਿੱਲੀ ਵੱਲੋਂ ਨਵੇਂ ਸਾਲ ਨਾਨਕਸ਼ਾਹੀ ਸੰਮਤ ਪੰਜ ਸੌ ਛਪੰਜਾ ਦੀ ਆਰੰਭਤਾ ਨੂੰ ਸਮਰਪਿਤ ਵਿਸ਼ੇਸ਼ ਗੁਰਮਤਿ ਸਮਾਗਮ ਕਰਵਾਏ ਗਏ। ਭਾਈ ਵੀਰ ਸਿੰਘ ਸਾਹਿਤ ਸਦਨ ਦੇ ਕਾਨਫਰੰਸ ਹਾਲ ਵਿੱਚ ਕਰਵਾਏ ਇਸ ਗੁਰਮਤਿ ਸਮਾਗਮ ਵਿੱਚ ਕੈਲੀਫੋਰਨੀਆ ਦੇ ਪ੍ਰਸਿੱਧ ਸੰਗੀਤਕਾਰ ਅਤੇ ਗਾਇਕ ਸ਼ਿਵਪ੍ਰੀਤ ਸਿੰਘ ਨੇ ਕਲਾਸੀਕਲ ਰਾਗ ਆਧਾਰਿਤ ਸ਼ਬਦ ਗਾਇਨ ਕੀਤੇ। ਇਸ ਮੌਕੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੀ ਧਰਮ ਪਤਨੀ ਸ਼੍ਰੀਮਤੀ ਗੁਰਸਰਨ ਕੌਰ ਅਤੇ ਅਦਾਰਾ Chardikla ਦੇ ਚੇਅਰਮੈਨ ਪਦਮ ਸ਼੍ਰੀ ਸਰਦਾਰ ਜਗਜੀਤ ਸਿੰਘ ਦਰਦੀ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਭਾਈ ਵੀਰ ਸਿੰਘ ਸਾਹਿਤ ਸਦਨ ਦੇ ਡਾਇਰੈਕਟਰ ਡਾਕਟਰ ਮਹਿੰਦਰ ਸਿੰਘ ਨੇ ਕਿਹਾ ਕਿ ਭਾਈ ਵੀਰ ਸਿੰਘ ਸਾਹਿਤ ਸਦਨ ਸਮੇਂ-ਸਮੇਂ ਉੱਤੇ ਅਜਿਹੇ ਉਪਰਾਲੇ ਕਰਦਾ ਰਹਿੰਦਾ ਤੇ ਅੱਗੇ ਵੀ ਕਰਦਾ ਰਹੇਗਾ।
ਅੱਜ ਅਸੀਂ ਨਾਨਕਸ਼ਾਹੀ ਕੈਲੰਡਰ ਦੇ ਅਨੁਸਾਰ ਨਵਾਂ ਸਾਲ ਮਨਾਇਆ। ਇੱਕ ਬੜਾ ਵੱਡਾ ਫਰਕ ਹੋਇਆ ਕਿ ਪਹਿਲਾਂ ਨਵਾਂ ਸਾਲ ਪਹਿਲੀ ਜਨਵਰੀ ਜਾਂ ਇਕੱਤੀ ਦਸੰਬਰ ਦੀ ਰਾਤ ਨੂੰ ਕਨੌਟ ਪਲੇਸ ਵਿੱਚ ਗੰਦ ਪਾ ਕੇ ਮਨਾਉਂਦੇ ਸੀਗੇ, ਅਤੇ ਜਿਹੜਾ ਹੁਣ ਨਵਾਂ ਤਰੀਕਾ ਇਹ ਹੈਗਾ ਕਿ ਨਵਾਂ ਸਾਲ ਕਿਵੇਂ ਮਨਾਈਏ। ਜਿਵੇਂ ਸ਼ਿਵਪ੍ਰੀਤ ਸਿੰਘ ਨੇ ਦੱਸਿਆ, ਫੂਲ ਖਿਲੇ ਨੇ, ਸੋ ਨਵਾਂ ਸਾਲ ਮਨਾਈਏ ਗੁਰੂ ਨੂੰ ਯਾਦ ਕਰਕੇ, ਹੱਥ ਤੋੜ ਕੇ ਨਹੀਂ, ਸਭ ਨੂੰ ਜੋੜ ਕੇ। ਅਤੇ ਜਿਹੜੀ ਗੁਰਬਾਣੀ ਸਾਨੂੰ ਦੱਸਦੀ ਹੈ, ਇੱਕ ਦਾਤਾ, ਇੱਕ ਕ੍ਰੀਏਟਰ ਹੈ, ਅਸੀਂ ਸਾਰੇ ਉਹਦੇ ਬੱਚੇ ਬੱਚੀਆਂ ਹਾਂ, ਇਸ ਕਰਕੇ ਸਾਨੂੰ ਰਲ ਮਿਲ ਕੇ ਰਹਿਣਾ ਚਾਹੀਦਾ। ਇਹ ਜਿਹੜੀ ਸੰਸਥਾ ਹੈ ਭਾਈ ਵੀਰ ਸਿੰਘ ਸਾਹਿਤ ਸਦਨ, ਭਾਈ ਵੀਰ ਸਿੰਘ ਦੀ ਯਾਦ ਵਿੱਚ ਬਣੀ ਹੈ। ਜਦੋਂ ਤੋਂ ਡਾਕਟਰ ਮਨਮੋਹਨ ਸਿੰਘ ਇਹਦੇ ਪ੍ਰਧਾਨ ਬਣੇ ਹਨ, ਇਹ ਰਾਜਧਾਨੀ ਵਿੱਚ ਇੱਕ ਪ੍ਰਮੁੱਖ ਸਾਹਿਤ ਅਤੇ ਸੱਭਿਆਚਾਰ ਦੇ ਕੇਂਦਰ ਵਿੱਚ ਵਜੋਂ ਉੱਭਰਿਆ। ਅਸੀਂ ਹਰੇਕ ਮਹੀਨੇ ਇੱਕ ਚੰਗਾ ਸੈਮੀਨਾਰ ਕਰਾਉਂਦੇ ਹਾਂ, ਚੰਗੀ ਪੁਸਤਕ ਦੀ ਚਰਚਾ ਕਰਦੇ ਹਾਂ ਅਤੇ ਨਾਲ ਜਿਵੇਂ ਅੱਜ ਮਨਾਇਆ ਨਵੇਂ ਸੀਜ਼ਨ ਵਿੱਚ ਨਵੇਂ ਜਿਹੜੇ ਸੰਗੀਤ ਕਰਦੇ ਹਾਂ। ਅੱਜ ਦੇ ਸੰਗੀਤ ਦੀ ਵਿਸ਼ੇਸ਼ਤਾ ਇਹ ਸੀ ਕਿ ਲਾਸ ਐਂਜਲਸ ਤੋਂ ਆਏ ਸ਼ਿਵਪ੍ਰੀਤ ਸਿੰਘ ਨੇ ਆ ਕਲਾਸਾਂ ਕਲਾਸੀਕਲ ਰਾਗਾਂ 'ਤੇ ਆਧਾਰਿਤ ਰਾਗ ਨਾਲ ਸਾਨੂੰ ਨਿਹਾਲ ਕੀਤਾ। ਆ ਸੰਗਤਾਂ ਵੱਖ ਵੱਖ ਥਾਵਾਂ ਤੋਂ ਆਈਆਂ ਹਨ। ਆ ਰਾਜਧਾਨੀ ਵਿੱਚ ਵੱਡੀ ਵੱਡੀ ਸੰਸਥਾ ਦੇ ਮੁਖੀ ਜਿਹੜੇ ਆਏ ਹਨ, ਹਾਈ ਕੋਰਟ ਦੇ ਜੱਜਸ ਆਏ ਹਨ ਅਤੇ ਦਿੱਲੀ ਯੂਨੀਵਰਸਿਟੀ, ਨਹਿਰੂ ਯੂਨੀਵਰਸਿਟੀ ਦੇ ਵਿਦਿਆਰਥੀ ਅਤੇ ਪ੍ਰੋਫੈਸਰ ਆਏ ਹਨ। ਸਾਨੂੰ ਚੰਗਾ ਲੱਗਿਆ ਕਿ ਨਵਾਂ ਸਾਲ ਜਿਹੜਾ ਅਸੀਂ ਵਾਹਿਗੁਰੂ ਦੇ ਨਾਮ ਨਾਲ ਸ਼ੁਰੂ ਕੀਤਾ, ਰਾਦਰ ਦੈਨ ਜਿਹੜਾ ਪੁਰਾਣਾ ਤਰੀਕਾ ਸੀ। ਅਤੇ ਐਵੇਂ ਜਿਵੇਂ ਤੁਸੀਂ ਜਾਣਦੇ ਹੋ, ਹੋਲੀ ਆਉਣ ਵਾਲੀ ਹੈ। ਆਮ ਲੋਕ ਹੋਲੀ ਮਨਾਉਂਦੇ ਹਨ, ਪਰ ਗੁਰੂ ਗੋਬਿੰਦ ਸਿੰਘ ਨੇ ਸ਼ੁਰੂ ਕੀਤਾ ਹੋਲਾ ਮਹੱਲਾ। ਰੰਗਾਂ ਦੀ ਗੰਦ ਪਾਉਣ ਨਾਲੋਂ ਉਹ ਮਾਰਸ਼ਲ ਆਰਟਸ ਉੱਥੇ ਜਿਹੜਾ ਮੈਂ ਬੜੇ ਸਾਲ ਜਾਂਦਾ ਰਿਹਾ ਰਘੂ ਰਾਏ ਦੇ ਨਾਲ ਅਨੰਦਪੁਰ, ਹੋਲਾ ਮਹੱਲਾ। ਹੋਲਾ ਮਹੱਲਾ 'ਚ ਕੀ ਹੁੰਦਾ? ਕੋਈ ਚੋਰੀ ਨਹੀਂ ਹੁੰਦੀ, ਕੋਈ ਬੀਬੀ ਨਾਲ ਛੇੜਖਾਨੀ ਨਹੀਂ ਕਰਦਾ ਅਤੇ ਮਾਰਸ਼ਲ ਕਰਦੇ ਹਨ। ਇੰਨਾ ਜੋਸ਼ ਆਉਂਦਾ, ਇੰਨਾ ਆਨੰਦ ਆਉਂਦਾ ਕਿ ਕਰਦੇ ਕਰਦੇ ਅਸੀਂ ਤੁਸੀਂ ਪਤਾ ਨਹੀਂ।